ਅਨੇਕਾਂ ਚਿੱਠੀਆਂ ਦੇ ਵਿੱਚ ਸ਼ੇਖ ਫਰੀਦ ਬੁਖਾਰੀ ਨੂੰ ਜੋ ਲਿਖੀਆਂ ਨੇ, ਸ਼ੇਖ ਅਹਿਮਦ ਸਰਹੰਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਖਤਮ ਕਰਨ ਦੀ ਜਿਹੜੀ ਗੱਲ ਹੈ ਉਹ ਕਰਦਾ ਹੈ ਔਰ ਗੁਰੂ ਪਾਤਸ਼ਾਹ ਨੂੰ ਯਾਸਾ ਦੀ ਨੀਤੀ ਦੇ ਅਧੀਨ ਸ਼ਹੀਦ ਕਰਨ ਦਾ ਜਿਹੜਾ ਫਤਵਾ ਹੈ ਉਹ ਜਾਰੀ ਕਰ ਦਿੱਤਾ ਜਾਂਦਾ ਹੈ। ਪਰ ਗੁਰੂ ਸਾਹਿਬ, ਇੱਥੇ ਇੱਕ ਗੱਲ ਜ਼ਿਕਰਯੋਗ ਹੈ ਕਿ ਗੁਰੂ ਸਾਹਿਬ ਨੂੰ ਯਾਸਾ ਦੇ ਕਾਨੂੰਨ ਅਧੀਨ ਸਜ਼ਾ ਦਿੱਤੀ ਗਈ ਹੈ, ਕਿਉਂਕਿ ਗੁਰੂ ਸਾਹਿਬ ਦੇ ਜ਼ੁਲਮ ਨੂੰ ਰਾਜਨੀਤਿਕ ਜ਼ੁਲਮ ਮੰਨਿਆ ਗਿਆ ਹੈ। ਪਰ ਗੁਰੂ ਪਾਤਸ਼ਾਹ ਦੇ ਆਤਮਿਕ ਬਲ ਨੂੰ ਕਿੰਨਾ ਪ੍ਰਬਲ ਮੰਨਿਆ ਗਿਆ ਹੈ ਕਿ ਜਹਾਂਗੀਰ ਜਿਹੜੀ ਧਾਰਾ ਦੇ ਅਧੀਨ ਗੁਰੂ ਨੂੰ ਸਜ਼ਾ ਦਿੱਤੀ ਹੈ, ਉਹ ਧਾਰਾ ਦੇ ਅਧੀਨ ਕਿਸੇ ਧਾਰਮਿਕ ਵਿਅਕਤੀ ਨੂੰ ਹੀ ਸਜ਼ਾ ਦਿੱਤੀ ਜਾ ਸਕਦੀ ਹੈ ਕਿ ਗੁਰੂ ਪਾਤਸ਼ਾਹ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਵੇ, ਪਰ ਤਸੀਹੇ ਯਾਸਾ ਬਾਬਾ ਸਿਆਸਤ ਦੀ ਧਾਰਾ ਦੇ ਅਧੀਨ ਦਿੱਤੇ ਜਾਣ ਤਾਂ ਕਿ ਗੁਰੂ ਇੱਕ ਧਾਰਮਿਕ ਸ਼ਖਸੀਅਤ ਹੈ, ਉਸ ਦਾ ਖੂਨ ਨਾ ਡੁੱਲੇ। ਇਹੀ ਕਾਰਨ ਹੈ ਗੁਰੂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਗੁਰੂ ਪਾਤਸ਼ਾਹ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਔਰ ਗੁਰੂ ਪਾਤਸ਼ਾਹ ਨੂੰ ਅਖੀਰ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ। ਸੁਜਾਨ ਰਾਏ ਭੰਡਾਰੀ ਬੜਾ ਵਧੀਆ ਸ਼ਬਦ ਵਰਤਦਾ ਹੈ, ਕਹਿੰਦਾ ਕਿ ਇਸ ਤਰ੍ਹਾਂ ਉਸ ਗੁਰੂ ਨੂੰ ਅਨੇਕਾਂ ਤਸੀਹੇ ਦੇਣ ਤੋਂ ਬਾਅਦ, ਕੁਝ ਸਖਤੀਆਂ ਤੋਂ ਬਾਅਦ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ। ਲਾਲਾ ਸੋਹਣ ਲਾਲ ਸੂਰੀ ਉਮਦਾਤੁ ਤਵਾਰੀਖ ਦੇ ਵਿੱਚ ਲਿਖਦੇ ਨੇ ਕਿ ਉਸ ਮਹਾਨ ਗੁਰੂ ਨੂੰ ਕੁਝ ਸਖਤੀਆਂ ਤੋਂ ਬਾਅਦ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ। ਰਤਨ ਸਿੰਘ ਭੰਗੂ ਮੁਗਲਾਂ ਵੱਲੋਂ ਕੀਤੇ ਜ਼ੁਲਮ ਦੇ ਬਾਰੇ ਬੜਾ ਸਵਾਲੀਆ ਲਹਿਜੇ ਦੇ ਵਿੱਚ ਇੱਕ ਸਵਾਲ ਕਰਦੇ ਨੇ, ਕੀ ਗੁਰੂ ਅਰਜਨ ਦਰਿਆਏ ਨਾ ਰੋੜਿਓ? ਐ ਮੁਗਲੋ, ਕੀ ਤੁਸੀਂ ਗੁਰੂ ਅਰਜਨ ਨੂੰ ਦਰਿਆ ਦੇ ਵਿੱਚ ਨਹੀਂ ਰੋੜਿਆ? ਪਰ ਬੰਸਾਵਲੀ ਨਾਮੇ ਨੇ ਜਿਹੜਾ ਹਵਾਲਾ ਦਿੱਤਾ ਹੈ, ਉਸ ਦੇ ਉੱਪਰ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ। ਬੰਸਾਵਲੀ ਨਾਮੇ ਦੇ ਲਿਖਾਰੀ ਕੇਸਰ ਸਿੰਘ ਛਿੱਬਰ ਦਾ ਖਿਆਲ ਹੈ ਕਿ ਗੁਰੂ ਪਾਤਸ਼ਾਹ ਨੂੰ ਪਹਿਲਾਂ ਦੇਗ ਦੇ ਵਿੱਚ ਉਬਾਲਿਆ ਗਿਆ, ਤਵੀ ਦੇ ਉੱਪਰ ਬਿਠਾਇਆ ਗਿਆ। ਉਹ ਗੁਰੂ ਜਿਹੜਾ ਦੇਗ 'ਚ ਉਬਾਲਿਆ ਜਾ ਰਿਹਾ ਹੈ ਤੇ ਮੁਖਾਰਬਿੰਦ 'ਚੋਂ ਨਿਕਲ ਰਿਹਾ ਹੈ, ਮਾਈ ਮੇਰੇ ਮਨ ਕੋ ਸੁਖ। ਜੇਕਰ ਕੇਸਰ ਸਿੰਘ ਛਿੱਬਰ ਦੁਆਰਾ ਲਿਖੀ ਹੋਈ ਬੰਸਾਵਲੀ ਨਾਮੇ ਦੀਆਂ ਉਹਨਾਂ ਸਤਰਾਂ ਦਾ ਅਧਿਐਨ ਕਰਦੇ ਹਾਂ ਤਾਂ ਸਪਸ਼ਟ ਹੁੰਦਾ ਹੈ ਕਿ ਗੁਰੂ ਪਾਤਸ਼ਾਹ ਨੂੰ ਸਿਆਸਤ ਬਾਬਾ ਯਾਸਾ ਦੀ ਨੀਤੀ ਦੇ ਅਧੀਨ ਸ਼ਹੀਦ ਕਰ ਦਿੱਤਾ ਗਿਆ। ਕੇਸਰ ਸਿੰਘ ਛਿੱਬਰ ਦਾ ਕਥਨ ਹੈ, ਗੁਰੂ ਪਾਤਸ਼ਾਹ ਨੂੰ ਉਬਾਲਿਆ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ ਤੇ ਅਖੀਰ ਹੋਰ ਤਸੀਹੇ ਦੇਣ ਦੇ ਵਾਸਤੇ ਦਰਿਆਏ ਰਾਵੀ ਦੇ ਕੰਢੇ ਗਰਮ ਰੇਤ ਦੇ ਉੱਪਰ ਲਟਾ ਦਿੱਤਾ। ਗੁਰੂ ਪਾਤਸ਼ਾਹ ਨੂੰ ਏਕ ਮੁਗਲੇ ਕਾਫਰ ਨੇ ਮੰਦਾ ਅਲਾਈ, ਕੇਸਰ ਸਿੰਘ ਛਿੱਬਰ ਲਿਖਦਾ ਹੈ। ਲੋਕਾਂ ਨੇ ਗੁਰੂ ਪਾਤਸ਼ਾਹ ਦੇ ਉੱਪਰ ਇੱਟਾਂ, ਪੱਥਰ, ਰੋੜੇ ਮਾਰਨੇ ਸ਼ੁਰੂ ਕੀਤੇ। ਔਰ ਕੇਸਰ ਸਿੰਘ ਛਿੱਬਰ ਲਿਖਦਾ ਹੈ, ਏਕਸ ਮੁਗਲੇ ਕਾਫਰ ਨੇ ਮੰਦਾ ਅਲਾਈ, ਇੱਕ ਪੱਥਰ ਭਰਵੱਟੇ ਉੱਪਰ ਆਏ ਲੱਗੇ।
ਉਹਨਾਂ ਨੇ ਇੱਟਾਂ ਰੋੜੇ ਮਾਰੇ। ਇੱਕ ਪੱਥਰ ਗੁਰੂ ਪਾਤਸ਼ਾਹ ਦੇ ਮੱਥੇ ਦੇ ਉੱਪਰ ਆ ਵੱਜਾ, ਜਿਸ ਦੇ ਨਾਲ ਲਹੂ ਦੀ ਧਾਰਾ ਵਹਿ ਚੱਲੀ, ਖੂਨ ਦੀ ਧਾਰਾ ਵਗਣ ਲੱਗੀ। ਤਾਂ ਮੁਗਲ ਅਹਿਲਕਾਰਾਂ ਨੇ, ਸਿਪਾਹ ਸਲਾਰਾਂ ਨੇ ਡਰ ਕੇ ਕਿ ਖੂਨ ਵਗਣ ਦੇ ਨਾਲ ਕਿਤੇ ਚੰਗੇਜੀ ਨੀਤੀ, ਜਿਸ ਕਾਨੂੰਨ ਦੇ ਅਧੀਨ ਗੁਰੂ ਪਾਤਸ਼ਾਹ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ, ਕਿਤੇ ਉਸ ਦੀ ਉਲੰਘਣਾ ਨਾ ਹੋ ਜਾਵੇ, ਗੁਰੂ ਪਾਤਸ਼ਾਹ ਨੂੰ ਬੱਧੇ ਹੀ ਦਿੱਤੇ ਨਦੀ ਰੁੜਾਏ। ਗੁਰੂ ਪਾਤਸ਼ਾਹ ਨੂੰ ਬੰਨ੍ਹਿਆ ਹੋਇਆ ਨਦੀ ਦੇ ਵਿੱਚ ਰੋੜ੍ਹ ਕੇ, ਡੋਬ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਗੁਰੂ ਸਵਾਰਿਓ, ਜਿੱਥੇ ਇਹ ਸਾਡਾ ਸ਼ਾਨਾ ਮੱਤਾ ਇਤਿਹਾਸ ਹੈ, ਉਹ ਸ਼ਹਾਦਤ ਜਿਸ ਨੂੰ ਸ਼ਹੀਦਾਂ ਦੇ ਸਰਤਾਜ ਦਾ ਇਸ ਕੌਮ ਨੇ ਰੁਤਬਾ ਦਿੱਤਾ ਹੈ, ਉਹ ਸ਼ਹਾਦਤ ਜਿਸ ਤੋਂ ਪਹਿਲਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਕੋਈ ਸ਼ਹੀਦ ਨਜ਼ਰ ਨਹੀਂ ਆਉਂਦਾ, ਉਹ ਸ਼ਹਾਦਤ ਜਿਸ ਤੋਂ ਪਹਿਲਾਂ ਸ਼ਹੀਦੀ ਦਾ ਜਲਾਲੀ ਰੂਪ ਹੀ ਸਾਹਮਣੇ ਨਹੀਂ ਆਉਂਦਾ, ਉਹ ਸ਼ਹਾਦਤ ਜਿਸ ਦੇ ਬਾਰੇ ਕਿਹਾ ਜਾ ਸਕਦਾ ਹੈ ਕਿ शहीद की जो मौत है वो कौम की हयात है, हयात तो हयात, ये मੌਤ ਵੀ ਹਯਾਤ ਹੈ। ਐਸਾ ਗੁਰੂ ਪਾਤਸ਼ਾਹ ਦਾ ਉਗਰ ਤਪ, ਐਸਾ ਗੁਰੂ ਪਾਤਸ਼ਾਹ ਦਾ ਆਤਮਿਕ ਓਜ਼, ਐਸੀ ਸ਼ਹਾਦਤ ਜਿਹੜੀ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਹੋਈ ਨਹੀਂ। ਔਰ ਅੱਜ ਗੁਰੂ ਸਵਾਰਿਓ, RSS ਵੱਲੋਂ ਤੇ ਇਹਦੀਆਂ ਸਹਿਯੋਗੀ ਜਥੇਬੰਦੀਆਂ ਵੱਲੋਂ ਜਿੱਥੇ ਅਕਾਲੀ ਭਾਜਪਾ ਜਰਾਨੇ ਦੇ ਹੇਠ Sikh ਸਟੇਜਾਂ ਦੇ ਉੱਪਰ, ਸਾਡੇ ਸੈਮੀਨਾਰਾਂ ਦੇ ਵਿੱਚ, ਸਾਡੀਆਂ ਸ਼ਤਾਬਦੀਆਂ ਦੇ ਵਿੱਚ ਆ ਕੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਗੁਰੂ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਦੇ ਵਿੱਚ ਚੰਦੂ ਦਾ ਕੋਈ ਹੱਥ ਨਹੀਂ, ਉੱਥੇ ਦੂਸਰੇ ਪਾਸੇ ਜੋ ਵਿੱਦਿਅਕ ਅਦਾਰਿਆਂ ਦੇ ਵਿੱਚ, ਜੋ ਇਹਨਾਂ ਦੀਆਂ RSS ਦੀਆਂ ਪ੍ਰਕਾਸ਼ਨਾਵਾਂ ਦੇ ਵਿੱਚ ਜੋ ਕੁਝ ਲਿਖਿਆ ਜਾ ਰਿਹਾ ਹੈ, ਜੋ ਕੁਝ ਪੜ੍ਹਾਇਆ ਜਾ ਰਿਹਾ ਹੈ, ਗੁਰੂ ਸਵਾਰਿਓ, ਉਸ ਦੇ ਨਾਲ ਸਾਡੇ ਇਤਿਹਾਸ ਨੂੰ ਕਲੰਕਿਤ ਕੀਤਾ ਜਾ ਰਿਹਾ ਹੈ। ਮਿਸਾਲ ਦੇ ਤੌਰ ਤੇ ਇੱਕ ਕਿਤਾਬ ਜਿਸ ਦਾ ਨਾਮ ਹੈ ਪੰਜਾਬ ਕਾ ਇਤਿਹਾਸ, ਇਹ ਵਿਦਿਆ ਸਾਗਰ ਸੂਰੀ ਦੀ ਲਿਖੀ ਹੋਈ ਹੈ ਔਰ ਹਰਿਆਣਾ ਹਿੰਦੀ ਗ੍ਰੰਥ ਅਕੈਡਮੀ ਚੰਡੀਗੜ੍ਹ ਨੇ ਇਸ ਨੂੰ ਪਬਲਿਸ਼ ਕੀਤਾ ਹੈ। ਔਰ ਇਸ ਨੇ 1469 ਤੋਂ ਲੈ ਕੇ 1857 ਤੱਕ ਦੇ ਇਤਿਹਾਸ ਦੀ ਗੱਲ ਕੀਤੀ ਹੈ। ਔਰ ਗੁਰੂ ਅਰਜਨ ਸਾਹਿਬ ਔਰ ਗੁਰੂ ਸਾਹਿਬਾਨ ਦੇ ਬਾਰੇ ਜਿਸ ਰੂਪ ਦੇ ਵਿੱਚ ਇਸ ਨੇ ਪੇਸ਼ਕਾਰੀ ਕੀਤੀ ਹੈ, ਗੁਰੂ ਸਾਹਿਬ, ਇਸ ਨੇ ਇਤਿਹਾਸ ਨੂੰ ਵਿਗਾੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਹ ਲਿਖਦਾ ਹੈ ਕਿ ਗੁਰੂ ਪਾਤਸ਼ਾਹ ਦੇ ਸਮੇਂ, ਗੁਰੂ ਅਰਜਨ ਪਾਤਸ਼ਾਹ ਦੇ ਸਮੇਂ ਗੁਰੂ ਸਾਹਿਬਾਨ ਜਿਹੜੇ ਨੇ ਉਹ ਮਾਇਆ ਦੇ ਵਿੱਚ ਫਸਣੇ ਸ਼ੁਰੂ ਹੋ ਗਏ। ਕਹਿੰਦਾ ਹੈ ਕਿ ਗੁਰੂ ਨਾਨਕ ਦੇ ਸਮੇਂ ਤਾਂ ਦੁਨਿਆਵੀ ਦਿਖਾਵਾ ਬਿਲਕੁਲ ਨਹੀਂ ਸੀ। ਦੂਸਰੇ ਪਾਤਸ਼ਾਹ ਦੇ ਸਮੇਂ ਦੁਨਿਆਵੀ ਦਿਖਾਵਾ 20 ਮੀਲ ਸਿੱਖਾਂ ਵੱਲ ਆ ਗਿਆ। ਗੁਰੂ ਅਮਰਦਾਸ ਦੇ ਸਮੇਂ ਮਾਇਆਵੀ ਪ੍ਰਭਾਵ, ਦੁਨਿਆਵੀ ਵਿਖਾਵਾ ਦਰਵਾਜ਼ੇ ਤੱਕ ਆ ਗਿਆ ਤੇ ਗੁਰੂ ਰਾਮਦਾਸ ਦੇ ਪੈਰਾਂ ਤੱਕ ਆ ਗਿਆ। ਔਰ ਗੁਰੂ ਅਰਜਨ ਸਾਹਿਬ ਤਾਂ ਪੂਰੀ ਤਰ੍ਹਾਂ ਦੇ ਨਾਲ ਮਾਇਆ ਦੇ ਵਿੱਚ ਰਲਗੱਡ ਹੋ ਗਏ, ਦੁਨਿਆਵੀ ਐਸ਼ੋ ਆਰਾਮ ਦੇ ਵਿੱਚ ਹੋ ਗਏ, ਦੁਨਿਆਵੀ ਐਸ਼ੋ ਆਰਾਮ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਗਲਤਾਨ ਕਰ ਲਿਆ। ਇਹ ਲੇਖਕ ਲਿਖਦਾ ਹੈ। ਔਰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਬਾਰੇ ਇੱਕ ਪਾਸੇ ਤਾਂ ਸੁਸ਼ਮਾ ਸਵਰਾਜ ਵਰਗੀਆਂ ਬੀਬੀਆਂ Sikh ਸਮਾਗਮਾਂ ਦੇ ਵਿੱਚ ਆ ਕੇ ਉਹਨਾਂ ਬਾਦਲ ਦਲੀਆਂ ਦੀਆਂ ਸਟੇਜਾਂ ਦੇ ਉੱਪਰ ਇਹ ਗੱਲ ਕਹਿ ਰਹੀਆਂ ਨੇ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੇ ਵਿੱਚ ਚੰਦੂ ਦਾ ਕੋਈ ਹੱਥ ਨਹੀਂ। ਇਹ ਗੱਲ ਕੇਵਲ ਇੱਥੋਂ ਤੱਕ ਸੀਮਤ ਨਹੀਂ। ਇਹਨਾਂ ਕਿਤਾਬਾਂ ਦੇ ਵਿੱਚ ਅਕਾਦਮਿਕ ਪੱਧਰ ਤੇ ਜਿਹੜਾ ਅਧਿਐਨ ਕਰਾਇਆ ਜਾ ਰਿਹਾ ਹੈ, ਚੰਦੂ ਨੂੰ ਦੋਸ਼ ਮੁਕਤ ਤਾਂ ਕੀਤਾ ਹੀ ਜਾ ਰਿਹਾ, ਚੰਦੂ ਨੂੰ ਸਭ ਤੋਂ ਸੱਚਾ ਸੁੱਚਾ ਗੁਰਸਿੱਖ ਸਾਬਤ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸਭ ਤੋਂ ਸੱਚਾ ਸੁੱਚਾ ਗੁਰਸਿੱਖ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਚੰਦੂ ਨੂੰ। ਇਸ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਜਿਸ ਵੇਲੇ ਗੁਰੂ ਨੂੰ ਜੁਰਮਾਨਾ ਨਾ ਦੇਣ ਕਰਕੇ ਤਸੀਹੇ ਦਿੱਤੇ ਜਾ ਰਹੇ ਸਨ ਜਹਾਂਗੀਰ ਦੇ ਵੱਲੋਂ, ਉਸ ਵੇਲੇ ਕੋਈ ਹੋਰ ਮਨੁੱਖ ਅੱਗੇ ਨਾ ਆਇਆ, ਬਲਕਿ ਇੱਕ ਚੰਦੂ ਸ਼ਾਹ ਨਾਮ ਦਾ Hindu, ਇਸ ਤੇ ਪੰਨਾ 153-54 ਦੇ ਉੱਪਰ ਬੜਾ ਸਪਸ਼ਟ ਲਿਖਿਆ ਹੈ ਕਿ ਇੱਕ ਚੰਦੂ ਸ਼ਾਹ ਨਾਂ ਦੇ Hindu ਨੇ ਗੁਰੂ ਸਾਹਿਬ ਨੂੰ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਔਰ ਇੱਥੋਂ ਤੱਕ ਕਿ ਉਸ ਨੇ ਜਹਾਂਗੀਰ ਨੂੰ ਕਿਹਾ ਕਿ ਮੇਰੇ ਕੋਲੋਂ ਗੁਰੂ ਨੂੰ ਜਿਹੜਾ ਜੁਰਮਾਨਾ ਕੀਤਾ ਗਿਆ 2 ਲੱਖ, ਉਹ ਤੁਸੀਂ ਮੇਰੇ ਕੋਲੋਂ ਲੈ ਲਵੋ, ਪਰ ਮੇਰੇ ਗੁਰੂ ਨੂੰ ਜ਼ਰੂਰ ਰਿਹਾ ਕਰ ਦਿਓ। ਗੁਰੂ ਸਾਹਿਬ, ਇੱਕ ਪਾਸੇ Sikh ਸਟੇਜਾਂ ਦੇ ਉੱਪਰ ਚੰਦੂ ਨੂੰ ਦੋਸ਼ ਮੁਕਤ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਵਿੱਚ ਸਹਿਕਾਰਨ ਦੇ ਰੂਪ ਵਿੱਚ ਉੱਭਰ ਰਹੇ ਚੰਦੂ ਨੂੰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਚੰਦੂ ਹੀ ਗੁਰੂ ਕਾ ਇੱਕ Sikh ਸੀਗਾ ਜਿਸ ਨੇ ਗੁਰੂ ਪਾਤਸ਼ਾਹ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਪਰ ਇਹ ਗੱਲ ਕੇਵਲ ਇੱਥੋਂ ਤੱਕ ਸੀਮਤ ਨਹੀਂ। RSS ਦੇ ਇੱਕ ਦਿਮਾਗ ਨੂੰ ਇਸ ਕਰਕੇ ਕਹਿ ਰਹੇ ਹਾਂ, ਸਾਵਰਕਰ ਜਿਸ ਦਾ ਨਾਂ ਹੈ, ਸਾਵਰਕਰ ਜਿਸ ਨੇ Hindu ਮਹਾਸਭਾ ਬਣਾਈ ਸੀ ਔਰ ਸਹੀ ਅਰਥਾਂ ਦੇ ਵਿੱਚ RSS ਦਾ ਬੀਜ ਉਹੀ ਸੀ। Hindu ਮਹਾਸਭਾ ਤੋਂ ਬਾਅਦ ਹੀ RSS ਨਾਮ ਦਾ ਜਿਹੜਾ ਬੂਟਾ ਹੈ ਉਹ ਪੈਦਾ ਹੋਇਆ ਹੈ। ਸਾਵਰਕਰ ਆਪਣੀ ਲਿਖੀ ਕਿਤਾਬ ਭਾਰਤੀय ਇਤਿਹਾਸ ਕੇ ਸਵਰਨੀय ਪ੍ਰਿਸ਼ਠ, ਜਿਸ ਨੂੰ ਕਿ ਲੋਕ ਹਿੱਤ ਪ੍ਰਕਾਸ਼ਨ ਨੇ ਪਬਲਿਸ਼ ਕੀਤਾ ਹੈ, ਉਹ ਗੁਰੂ ਸਾਹਿਬ ਦੇ ਵਿੱਚ ਬਾਰੇ, ਗੁਰੂ ਨਾਨਕ ਸਾਹਿਬ ਦੇ ਬਾਰੇ ਗੁਰੂ ਅਰਜਨ ਸਾਹਿਬ ਤੱਕ ਐਸੀਆਂ ਟਿੱਪਣੀਆਂ ਕਰਦਾ ਹੈ ਜਿਹੜੀਆਂ ਇਤਰਾਜ਼ਯੋਗ ਨੇ। ਗੁਰੂ ਨਾਨਕ ਸਾਹਿਬ ਦੇ ਨਾਲ ਉਹ ਹਮੇਸ਼ਾ Hindu ਸੰਤ ਲਫ਼ਜ਼ ਦੀ ਵਰਤੋਂ ਕਰਦਾ ਹੈ ਕਿ ਗੁਰੂ ਨਾਨਕ ਇੱਕ Hindu ਇਨਕਲਾਬੀ ਸੰਤ ਸੀ ਜਿਸ ਨੇ ਕਿ ਉਸ ਸਮੇਂ ਦੇ ਇਸਲਾਮੀ ਨਿਜ਼ਾਮ ਦੇ ਵਿਰੁੱਧ ਆਵਾਜ਼ ਉਠਾਈ। ਦੂਜੇ ਪਾਸੇ ਗੁਰੂ ਅਰਜਨ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦੇ ਬਾਰੇ ਉਸਨੇ ਬੜੀ ਬੇਅਦਬੀ ਭਰਪੂਰ ਟਿੱਪਣੀ ਕੀਤੀ ਹੈ। ਉਸਨੇ ਕਿਹਾ ਹੈ ਕਿ ਗੁਰੂ ਪਾਤਸ਼ਾਹ ਨੇ ਵੱਖ-ਵੱਖ ਥਾਵਾਂ ਤੋਂ ਕੁਝ ਗੁਰੂ ਨਾਨਕ ਸਾਹਿਬ ਦੇ ਨਾਲ ਰਲਦੀਆਂ ਮਿਲਦੀਆਂ ਬਾਣੀਆਂ ਨੂੰ ਇਕੱਤਰ ਕੀਤਾ ਔਰ ਇਹਨਾਂ ਨੂੰ ਇੱਕ ਪੋਥੀ ਦਾ ਰੂਪ ਦੇ ਦਿੱਤਾ, ਔਰ ਇਸ ਪੋਥੀ ਨੂੰ ਬ੍ਰਜ ਭਾਸ਼ਾ ਦੇ ਵਿੱਚ ਇਸ ਕਰਕੇ ਨਹੀਂ ਲਿਖਿਆ ਗਿਆ ਕਿਉਂਕਿ ਇਹ ਸ਼ਾਸਤਰੀ ਲੋਕਾਂ ਦੀ, ਵਿਦਵਾਨਾਂ ਦੀ ਭਾਸ਼ਾ ਸੀ। ਸੋ ਉਸ ਕਰਕੇ ਜਿਹੜੀ ਪੰਜਾਬ ਦੇ ਲੋਕਾਂ ਦੀ ਭਾਸ਼ਾ ਸੀ, ਜਿਹਨੂੰ ਉਸਨੇ ਲੁੰਡੀ ਮੁੰਡੀ ਨਾਂ ਦਿੱਤਾ ਹੈ ਕਿ ਇੱਕ ਆਮ ਲਿਪੀ ਜਿਸ ਨੂੰ ਲੁੰਡੀ ਮੁੰਡੀ ਕਿਹਾ ਜਾਂਦਾ ਸੀ, ਇਸ ਦੇ ਵਿੱਚ ਗੁਰੂ ਗ੍ਰੰਥ ਦੀ ਸੰਪਾਦਨਾ ਕਰ ਦਿੱਤੀ ਗਈ। ਬ੍ਰਜ ਭਾਸ਼ਾ ਦੇ ਵਿੱਚ ਇਸ ਕਰਕੇ ਨਾ ਕੀਤੀ ਗਈ ਕਿਉਂਕਿ ਉਹ ਵਿਦਵਾਨ ਲੋਕਾਂ ਦੀ ਭਾਸ਼ਾ ਸੀ, ਪਰ ਗੁਰੂ ਨੇ ਆਮ ਲੋਕਾਂ ਦੀ ਭਾਸ਼ਾ ਦੇ ਵਿੱਚ ਇਸ ਗ੍ਰੰਥ ਦੀ ਰਚਨਾ ਕਰ ਦਿੱਤੀ ਗਈ। ਇਸ ਬੋਲੀ ਨੂੰ ਬਾਅਦ ਦੇ ਵਿੱਚ ਪੰਜਾਬੀ ਕਿਹਾ ਜਾਣ ਲੱਗਾ ਔਰ ਹੌਲੀ-ਹੌਲੀ ਇਸ ਲੁੰਡੀ ਮੁੰਡੀ ਭਾਸ਼ਾ ਦਾ ਨਾਂ ਜਿਹੜਾ ਸੀਗਾ ਉਹ ਗੁਰਮੁਖੀ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ। ਪਰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਬਾਰੇ ਇਹ ਵੀ ਜਹਾਂਗੀਰ ਨੂੰ ਦੋਸ਼ੀ ਠਹਿਰਾਉਂਦਾ ਹੋਇਆ ਚੰਦੂ ਨੂੰ ਬਿਲਕੁਲ ਦੋਸ਼ ਮੁਕਤ ਕਰਦਾ ਹੈ ਔਰ ਆਪਣੇ ਸ਼ਬਦਾਂ 'ਚ ਲਿਖਿਆ ਹੈ ਕਿ ਗੁਰੂ ਨੇ ਖੁਸਰੋ ਨੂੰ ਆਸਰਾ ਦਿੱਤਾ, ਆਸਰਾ ਦਿੱਤਾ, ਆਸ਼ਰਿਆ ਦਿੱਤਾ, ਉਹਨੂੰ ਆਪਣੇ ਕੋਲ ਬਿਠਾਇਆ, ਉਸ ਦੀ ਮਦਦ ਕੀਤੀ, ਜਿਸ ਕਰਕੇ ਜਹਾਂਗੀਰ ਨੇ ਗੁਰੂ ਦਾ ਵੱਧ ਕਰ ਦਿੱਤਾ, ਗੁਰੂ ਦਾ ਕਤਲ ਕਰ ਦਿੱਤਾ। ਪਰ ਗੁਰੂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਸਾਡੇ ਇਤਿਹਾਸ ਨੂੰ, ਸਾਡੀ ਵਿਚਾਰਧਾਰਾ ਨੂੰ, ਸਾਡੀਆਂ ਪਰੰਪਰਾਵਾਂ ਨੂੰ ਇਹਨਾਂ ਕਿਤਾਬਾਂ ਦੇ ਵਿੱਚ ਜਿਹੜੀਆਂ ਤੁਸੀਂ ਵੇਖ ਰਹੇ ਹੋ ਵਿਗਾੜਿਆ ਜਾ ਰਿਹਾ ਹੈ, ਜੇਕਰ ਅਸੀਂ ਇਸੇ ਤਰ੍ਹਾਂ ਹੀ ਚੁੱਪਚਾਪ ਬੈਠੇ ਰਹੇ, ਦੂਰ ਨਹੀਂ ਜਦੋਂ Sikh ਇਤਿਹਾਸ ਦਾ ਜਿਹੜਾ ਸਹੀ ਰੂਪ ਹੈ, Sikh ਇਤਿਹਾਸ ਦਾ ਜਿਹੜਾ ਸ਼ਾਨਾਮਤੀ, ਜਿਹੜਾ ਉਹਦਾ ਪ੍ਰਭਾਵ ਹੈ, ਉਹ ਸਾਡੇ ਬੱਚਿਆਂ ਤੱਕ ਨਹੀਂ ਆ ਸਕੇਗਾ। ਕਿਉਂਕਿ ਇੱਕ ਚੰਦੂ ਦੇ ਬਾਰੇ ਇੱਕ ਛੋਟਾ ਜਿਹਾ ਵਿਸ਼ਾ ਹੈ ਜਿਹੜਾ ਗੁਰੂ ਸ਼ਹਾਦਤ ਦੇ ਵਿੱਚ ਸਹਿ ਕਾਰਨ ਹੈ। ਇੱਕ ਛੋਟਾ ਜਿਹਾ ਚੰਦੂ ਜਿਸ ਦੇ ਬਾਰੇ ਇੰਨੀਆਂ ਕਿਤਾਬਾਂ ਦੇ ਵਿੱਚ ਇੱਕ ਪਾਸੇ ਤਾਂ ਉਸ ਨੂੰ ਸ਼ਹਾਦਤ ਦੇ ਦੋਸ਼ ਤੋਂ ਮੁਕਤ ਕੀਤਾ।